ਪਿਛਲੇ ਇੱਕ ਹਫ਼ਤੇ ਦੇ ਵਿੱਚ ਜਿਹੜੀ ਕੈਨੇਡਾ ਦੇ ਵਿੱਚ ਸਰਗਰਮੀਆਂ ਹੋਈਆਂ ਨੇ, ਜੀ ਸੈਵਨ ਸੰਮੇਲਨ ਹੋਇਆ, ਉਸ ਦੇ ਵਿੱਚ ਜਿਸ ਦਿਨ ਤੋਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਦਿੱਤਾ ਗਿਆ, ਉਸ ਦਿਨ ਤੋਂ ਹੀ ਸਿੱਖ ਆਵਾਮ ਦੇ ਵਿੱਚ ਤੇ ਖਾਸ ਤੌਰ ਤੇ ਸਿੱਖ ਕੈਨੇਡੀਅਨਸ ਦੇ ਵਿੱਚ ਇੱਕ ਬੇਚੈਨੀ ਸੀ, ਚਿੰਤਾ ਸੀ ਔਰ ਕਈ ਤਰ੍ਹਾਂ ਦੇ ਖਦਸ਼ੇ ਵੀ ਸੀ। ਸਿੱਖ ਆਵਾਮ ਦੇ ਵਿੱਚ ਇਹ ਗੱਲ ਕੋਈ ਸੌਖੀ ਹਜ਼ਮ ਨਹੀਂ ਹੋਈ ਕਿ ਇੱਕਦਮ ਦੋ ਸਾਲ ਜਿਸ ਕੈਨੇਡਾ ਨੇ ਆਪਣੇ ਪਾਰਲੀਮੈਂਟ ਦੇ ਵਿੱਚ ਹਿੰਦੁਸਤਾਨ ਦੀ ਖੁਫੀਆ ਏਜੰਸੀ ਰॉ ਨੂੰ ਸਿੱਧੇ ਸਿੱਧੇ ਬਲੇਮ ਕੀਤਾ ਹੋਵੇ ਭਾਈ ਨਿੱਜਰ ਦੇ ਕਤਲ ਲਈ, ਕੈਨੇਡਾ ਦੀ ਸੋਵਰੈਨਿਟੀ ਦੀ ਵਾਇਲੇਸ਼ਨ ਲਈ, ਉਸ ਕੈਨੇਡਾ ਦੀ ਬਦਲਵੀਂ ਸਰਕਾਰ, ਜਿਹੜੀ ਨਵੀਂ ਸਰਕਾਰ ਆਈ ਹੈ, ਉਹ ਇੱਕਦਮ ਨਰਿੰਦਰ ਮੋਦੀ ਨੂੰ ਜੀ ਸੈਵਨ ਸੰਮੇਲਨ ਦੇ ਵਿੱਚ ਸੱਦਾ ਦੇ ਰਹੀ ਹੈ। ਕੈਨੇਡਾ ਦੀਆਂ ਜਥੇਬੰਦੀਆਂ ਨੇ, ਗੁਰਦੁਆਰਾ ਕਮੇਟੀਆਂ ਨੇ ਆਪਣਾ ਇਤਰਾਜ਼ ਕੈਨੇਡਾ ਦੀ ਸਰਕਾਰ ਨੂੰ ਜਤਾਇਆ ਔਰ ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਸੀ ਮਾਰਕ ਕਾਰਨੀ, ਉਹਨਾਂ ਨੇ ਇਸ ਨੂੰ ਕੈਨੇਡਾ ਔਰ ਭਾਰਤ ਦੇ ਜਿਹੜੇ ਟ੍ਰੇਡ ਰਿਸ਼ਤੇ ਸੀ ਉਹਦਾ ਵਾਸਤਾ ਦੇ ਕੇ ਇਸ ਰਿਸ਼ਤੇ ਨੂੰ ਦੁਬਾਰਾ ਗੰਢਣ ਦੀ ਕੋਸ਼ਿਸ਼ ਕੀਤੀ ਗਈ। ਦਲ ਖਾਲਸਾ ਨੇ ਪੰਜਾਬ ਤੋਂ ਵੀ Canadian Prime Minister Mister Mark Carney ਨੂੰ ਖਤ ਲਿਖਿਆ। ਖਤ ਅਸੀਂ ਜੀ ਸੈਵਨ ਸੰਮੇਲਨ ਤੋਂ ਇੱਕ ਦਿਨ ਪਹਿਲਾਂ ਲਿਖਿਆ ਸੀ, ਚੌਦਾਂ ਤਰੀਕ ਨੂੰ। ਅਸੀਂ ਉਹਨਾਂ ਨੂੰ ਵਾਜ਼ੇ ਕੀਤਾ ਕਿ ਸਿੱਖ ਆਵਾਮ ਦੇ ਅੰਦਰ ਤੁਹਾਡੇ ਇਸ ਫੈਸਲੇ ਤੇ ਇਤਰਾਜ਼ ਹੈ। ਅਸੀਂ ਨਹੀਂ ਚਾਹੁੰਦੇ ਕਿ ਟ੍ਰੇਡ ਟਾਈਜ਼ ਦੇ ਉੱਤੋਂ ਭਾਈ ਹਰਦੀਪ ਸਿੰਘ ਨਿੱਜਰ ਦੀ ਕੁਰਬਾਨੀ, ਸ਼ਹਾਦਤ ਨੂੰ ਕੁਰਬਾਨ ਕੀਤਾ ਜਾਵੇ, ਉਸ ਦੀ ਬਲੀ ਲਈ ਜਾਵੇ। ਟ੍ਰੇਡ ਟਾਈਜ਼ ਹੋਣੇ ਚਾਹੀਦੇ ਨੇ ਦੋਨਾਂ ਮੁਲਕਾਂ ਦੇ ਵਿੱਚ। ਇਹ ਗੱਲ ਅਸੀਂ ਸਪਸ਼ਟ ਕਰ ਦਈਏ ਕਿ ਅਸੀਂ ਕਿਸੇ ਵੀ ਦੋ ਮੁਲਕਾਂ ਦੇ ਵਿੱਚ ਕੁੜੱਤਣ, ਤਣਾਅ ਦੇ ਹੱਕ ਵਿੱਚ ਨਹੀਂ ਹਾਂ। ਅਸੀਂ ਤੇ ਚਾਹੁੰਦੇ ਹਾਂ ਭਾਰਤ ਦੇ ਪਾਕਿਸਤਾਨ ਦੇ ਨਾਲ ਵੀ ਸੁਖਾਵੇਂ ਮਾਹੌਲ ਦੇ ਵਿੱਚ ਰਿਸ਼ਤੇ ਹੋਣ, ਬਟ ਇਹ ਰਿਸ਼ਤੇ, ਇਹ ਟ੍ਰੇਡ, ਇਹ ਵਪਾਰ, ਇਹ ਆਰਥਿਕਤਾ ਮਨੁੱਖੀ ਅਧਿਕਾਰਾਂ ਦਾ ਹਨਨ ਕਰਕੇ, ਘਾਣ ਕਰਕੇ, ਉਹਨਾਂ ਨੂੰ ਲਤਾੜ ਕੇ ਨਹੀਂ ਹੋਣੇ ਚਾਹੀਦੇ। ਸੋ ਹਿਊਮਨ ਰਾਈਟਸ ਜਿਹੜੇ ਆ ਉਹ ਪ੍ਰਾਇਓਰਟੀ ਹੋਣੀ ਚਾਹੀਦੀ ਹੈ ਔਰ ਅਮਰੀਕਾ, ਕੈਨੇਡਾ ਇਹਦਾ ਦਾਅਵੇਦਾਰ ਵੀ ਹੈ ਕਿ ਉਹ ਹਿਊਮਨ ਰਾਈਟਸ ਦੀ ਦਾ ਡਿਫੈਂਡਰ ਹੈ। ਸੋ ਇਹ ਖਤ ਅਸੀਂ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੂੰ ਲਿਖਿਆ ਔਰ ਅਸੀਂ ਉਹਨਾਂ ਨੂੰ ਕਿਹਾ ਕਿ ਜਦੋਂ ਤੁਸੀਂ ਨਰਿੰਦਰ ਮੋਦੀ ਨੂੰ ਜੀ ਸੈਵਨ ਸੰਮੇਲਨ ਤੇ ਮਿਲੋਗੇ, ਤੁਸੀਂ ਭਾਈ ਨਿੱਜਰ ਦੇ ਲਈ ਇਸ ਰਜੀਮ ਨੂੰ, ਇਸ ਹੁਕਮਰਾਨਾਂ ਨੂੰ, ਹਿੰਦੁਸਤਾਨ ਦੇ ਹੁਕਮਰਾਨਾਂ ਨੂੰ ਅਕਾਊਂਟੇਬਲ ਠਹਿਰਾ ਠਹਿਰਾਓ। ਜਸਟਿਸ ਹੋਣਾ ਚਾਹੀਦਾ ਭਾਈ ਨਿੱਜਰ ਦੇ ਨਾਲ। ਔਰ ਇੱਕ ਗੱਲ ਦੀ ਸਾਨੂੰ ਤਸੱਲੀ ਵੀ ਹੈ ਕਿ ਜਿਹੜੇ ਜੀ ਸੈਵਨ ਮੁਲਕਾਂ ਨੇ ਜਿਹੜੀ ਆਪਣੀ ਮੀਟਿੰਗ ਦੇ ਕਨਕਲੂਜਨ ਪਾਰਟ ਦੇ ਵਿੱਚ ਜਿਹੜੀ ਸਟੇਟਮੈਂਟ ਜਾਰੀ ਕੀਤੀ ਹੈ, ਉਸ ਦੇ ਵਿੱਚ ਟਰਾਂਸ ਨੈਸ਼ਨਲ ਰਿਪਰੈਸ਼ਨ ਦਾ ਜ਼ਿਕਰ ਹੈ ਔਰ ਸਾਨੂੰ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਆਫਿਸ ਵੱਲੋਂ ਉਹ ਜੀ ਸੈਵਨ ਦੀ ਸਟੇਟਮੈਂਟ ਹੂਬਹੂ ਸਾਨੂੰ ਵਾਪਸ ਈਮੇਲ ਵੀ ਕੀਤੀ ਗਈ ਹੈ। ਟਰਾਂਸ ਨੈਸ਼ਨਲ ਰਿਪਰੈਸ਼ਨ ਦਾ ਜ਼ਿਕਰ ਹੈ ਔਰ ਟਰਾਂਸ ਨੈਸ਼ਨਲ ਰਿਪਰੈਸ਼ਨ ਦਾ ਪਹਿਲੀ ਵਾਰ ਅੰਤਰਰਾਸ਼ਟਰੀ ਇਸ ਵੱਡੇ ਪੱਧਰ ਤੇ ਅਹਿਮ ਪਲੇਟਫਾਰਮ ਤੋਂ ਜ਼ਿਕਰ ਹੋਇਆ। ਔਰ ਇਹ ਟਰਾਂਸ ਨੈਸ਼ਨਲ ਰਿਪਰੈਸ਼ਨ ਦਾ ਮਤਲਬ ਹੈ ਕਿ ਸਰਹੱਦਾਂ ਟੱਪ ਕੇ ਕ੍ਰਾਈਮ ਕੀਤਾ ਗਿਆ, ਸਰਹੱਦਾਂ ਟੱਪ ਕੇ ਕਤਲ ਕੀਤੇ ਗਏ। ਔਰ ਇਹ ਟਰਾਂਸਨੈਸ਼ਨਲ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜ਼ਿਕਰ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਸ਼ੁਰੂ ਹੋਇਆ। ਇਹ ਸ਼ਬਦਾਵਲੀ ਬਾਅਦ ਵਿੱਚ ਅਮਰੀਕਾ, ਕੈਨੇਡਾ ਦੇ ਵਿੱਚ ਵਰਤੋਂ ਵਿੱਚ ਆਈ ਹੈ। ਸੋ ਇੱਕ ਤਰੀਕੇ ਦੇ ਨਾਲ ਜੀ ਸੈਵਨ ਦੇ ਵਿੱਚ ਬੇਸ਼ੱਕ ਸਿੱਖ ਨੁਮਾਇੰਦਗੀ ਨਹੀਂ ਸੀ ਹੈਗੀ, ਬਟ ਭਾਈ ਨਿੱਜਰ ਤੇ ਸਿੱਖ ਉੱਥੇ ਫਿਗਰ ਹੋਏ ਨੇ, ਉੱਥੇ ਉਹਨਾਂ ਦਾ ਜ਼ਿਕਰ ਹੋਇਆ। ਔਰ prime minister, Canadian prime minister ਨੇ ਭਾਈ ਨਿੱਜਰ ਦੇ ਹਵਾਲੇ ਦੇ ਨਾਲ ਜਿਹੜੀ ਸਟੇਟਮੈਂਟ ਜਾਰੀ ਕੀਤੀ ਹੈ ਮਿਸਟਰ ਨਰਿੰਦਰ ਮੋਦੀ ਨੂੰ ਮਿਲਣ ਤੋਂ ਬਾਅਦ, ਉਹਨਾਂ ਨੇ ਕਿਹਾ, ਕਿਉਂਕਿ ਇਹ ਕੇਸ ਜੁਡੀਸ਼ੀਅਲ ਪ੍ਰੋਸੈਸ ਦੇ ਵਿੱਚ ਹੈ, ਮੈਂ ਇਸ ਦੇ ਬਾਰੇ ਕੁਝ ਜ਼ਿਆਦਾ ਖੁਲਾਸਾ ਨਹੀਂ ਕਰ ਸਕਦਾ। ਸਾਡੀ ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਨੂੰ ਇਹ ਬੇਨਤੀ ਹੈ ਕਿ ਬੇਸ਼ੱਕ ਇਹ ਜੁਡੀਸ਼ੀਅਲ ਪ੍ਰੋਸੈਸ ਦੇ ਵਿੱਚ ਹੈ, ਬਟ ਪਿਛਲੇ ਦੋ ਸਾਲਾਂ ਤੋਂ ਕੈਨੇਡੀਅਨ ਜਾਂਚ ਜਿਹੜੀ ਏਜੰਸੀ ਹੈ, ਉਹ ਇਸ ਕੇਸ ਦੀ ਜਾਂਚ ਕਰ ਰਹੀ ਹੈ। ਬੇਸ਼ੱਕ ਜਿਨ੍ਹਾਂ ਹੱਥਾਂ ਨੇ ਭਾਈ ਨਿੱਜਰ ਨੂੰ ਕਤਲ ਕੀਤਾ ਗਿਆ ਸੀ, ਉਹ ਗ੍ਰਿਫਤਾਰ ਕਰ ਲਏ ਗਏ ਨੇ, ਬਟ ਜਿਹੜੇ ਸਾਜ਼ਿਸ਼ਕਰਤਾ ਨੇ, ਜਿਨ੍ਹਾਂ ਨੇ ਸਾਜ਼ਿਸ਼ ਘੜੀ ਹੈ, ਉਹ ਹਾਲੀ ਤੱਕ ਨੰਗੇ ਹੋਣੇ, ਗ੍ਰਿਫਤਾਰ ਹੋਣੇ ਔਰ ਕਾਨੂੰਨ ਦੇ ਕਟਹਿਰੇ ਦੇ ਵਿੱਚ ਖੜੇ ਕਰਨੇ ਬਾਕੀ ਨੇ। ਅਸੀਂ ਕੈਨੇਡਾ ਔਰ ਇੰਡੀਆ ਦੇ ਜਿਹੜੇ ਟਾਈਜ਼ ਰੀਸੈਟ ਹੋ ਰਹੇ ਨੇ, ਮੁੜ ਦੁਬਾਰਾ ਲੀਹਾਂ ਤੇ ਲਿਆਂਦੇ ਜਾ ਰਹੇ ਨੇ, ਰੀਸੈਟ, ਸੋ ਕਾਲਡ ਰੀਸੈਟ, ਅਸੀਂ ਉਹਦੇ ਬਾਰੇ ਕਹਿਣਾ ਚਾਹੁੰਦੇ ਹਾਂ ਕਿ ਭਾਈ ਨਿੱਜਰ ਦੇ ਦਾ ਜਿਹੜਾ ਮਾਮਲਾ, ਉਹ ਇਹਨਾਂ ਟਾਈਜ਼, ਇਹਨਾਂ ਰਿਸ਼ਤਿਆਂ ਦੀ ਬਲੀ ਨਹੀਂ ਚੜ੍ਹਨਾ ਚਾਹੀਦਾ। ਜਿਨ੍ਹਾਂ ਨੇ ਇਹ ਕਤਲ ਕਰਵਾਇਆ, ਉਹ ਕਾਨੂੰਨ ਦੇ ਕਟਹਿਰੇ ਦੇ ਵਿੱਚ ਖੜੇ ਹੋਣੇ ਚਾਹੀਦੇ ਨੇ। ਔਰ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਦੋਨਾਂ ਮੁਲਕਾਂ ਨੇ ਆਪਣੇ ਰਿਸ਼ਤਿਆਂ ਨੂੰ ਸੁਧਾਰਨ ਵਾਲੇ ਪਾਸੇ ਕਦਮ ਚੁੱਕਿਆ, ਦੋਨੇ ਮੁਲਕ ਇੱਕ ਗੱਲ ਨੂੰ ਸਮਝ ਲੈਣ ਕਿ ਜਿਹੜੀ ਸ਼ਾਂਤੀ ਹੈ ਉਹ ਚੁੱਪ ਰਿਆਂ ਨਹੀਂ ਆਉਣੀ, ਉਹ ਇਨਸਾਫ ਨੂੰ, ਨਿਆਂ ਨੂੰ ਲੰਮਾ ਕਰਨ ਦੇ ਨਾਲ ਨਹੀਂ ਆਉਣੀ, ਉਹ ਜਸਟਿਸ ਕਰਨ ਦੇ ਨਾਲ ਹੀ ਆਉਣੀ। ਸ਼ਾਂਤੀ ਜਸਟਿਸ ਦੇ ਨਾਲ ਹੀ ਆਉਂਦੀ ਹੈ, ਸਾਇਲੈਂਸ ਦੇ ਨਾਲ ਨਹੀਂ ਆਉਂਦੀ। ਸੋ ਦੋਨੇ ਮੁਲਕ ਭਾਈ ਹਰਦੀਪ ਸਿੰਘ ਨਿੱਜਰ ਦੇ ਕੇਸ ਦੇ ਵਿੱਚ ਸੰਜੀਦਗੀ ਦੇ ਨਾਲ, ਔਰ ਉਹਨਾਂ ਨੇ ਇਹ ਬਿਆਨ ਦੇ ਵਿੱਚ ਲਿਖਿਆ ਔਰ ਮਿਸਟਰ ਕਾਰਨੀ ਨੇ ਇਹ ਗੱਲ ਕਹੀ ਵੀ ਹੈ ਕਿ ਅਸੀਂ ਦੋਨਾਂ ਮੁਲਕਾਂ ਦੇ ਜਿਹੜੀਆਂ ਲਾਅ ਐਨਫੋਰਸਮੈਂਟ ਏਜੰਸੀਜ਼ ਨੇ, ਉਹਨਾਂ ਨੂੰ ਇੱਕ ਦੂਜੇ ਦੇ ਨਾਲ ਕੋਆਪਰੇਟ ਕਰਕੇ ਕੰਮ ਕਰਨ ਦੀ ਹਦਾਇਤ ਕੀਤੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਦੋਨਾਂ ਕੈਨੇਡੀਅਨ ਜਿਹੜੀ ਜਾਂਚ ਹੈ, ਉਹਨੂੰ ਇੰਡੀਆ ਦੀ ਜਾਂਚ ਜਿਹੜੀ ਰਾਅ ਹੈ ਜਾਂ ਇਹਨਾਂ ਦੀ ਸਰਕਾਰ ਹੈ, ਉਹ ਉਹਦੇ ਨਾਲ ਕੋਆਪਰੇਟ ਕਰੇ ਔਰ ਭਾਈ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕੇਸ ਹੈ ਉਹ ਇੱਕ ਲੌਜੀਕਲ ਕਨਕਲੂਜਨ ਤੱਕ ਪਹੁੰਚੇ। ਦੁਨੀਆ ਦੇ ਵਿੱਚ, ਖਾਸ ਤੌਰ ਤੇ ਵੈਸਟ ਏਸ਼ੀਆ ਦੇ ਵਿੱਚ ਜਿਹੜੇ ਹਾਲਾਤ ਬਣ ਰਹੇ ਨੇ, ਜਿਸ ਤਰੀਕੇ ਦੇ ਨਾਲ ਇਜ਼ਰਾਈਲ ਨੇ ਪਹਿਲਾਂ, ਇਜ਼ਰਾਈਲ ਇਸ ਵੇਲੇ ਜੈਨੋਸਾਈਡ ਤੇ ਜੈਨੋਸਾਈਡ ਕਰਦਾ ਚੱਲਿਆ ਆ ਰਿਹਾ। ਉਹਨੇ ਪਹਿਲਾਂ ਪੈਲੇਸਟਾਈਨਸ ਦੇ ਪੰਜਾਹ ਹਜ਼ਾਰ ਤੋਂ ਵੱਧ ਜਿਹੜੇ ਨਾਗਰਿਕ ਸੀ, ਗਾਜ਼ਾ ਦੇ ਜਿਹੜੇ ਸਿਟੀਜ਼ਨ ਸੀ, ਉਹਨਾਂ ਦਾ ਸ਼ਰੇਆਮ ਕਤਲੇਆਮ ਕੀਤਾ। ਦੁਨੀਆ ਬੋਲੀ, ਬਸ ਸਿਰਫ ਬੋਲੀ, ਕਿਸੇ ਨੇ ਕੋਈ ਅੱਗੇ ਹੋ ਕੇ ਐਸਾ ਕਦਮ ਨਹੀਂ ਚੁੱਕਿਆ ਕਿ ਇਜ਼ਰਾਈਲ ਨੂੰ ਰੋਕਿਆ ਜਾਵੇ। ਪਰਸੋਂ ਹੀ ਪੰਜਾਹ ਪੈਲੇਸਟਾਈਨਸ ਜਿਹੜੇ ਰਾਸ਼ਨ ਦੀ ਉਡੀਕ ਕਰ ਰਹੇ ਸੀ, ਲਾਈਨ 'ਚ ਖੜੇ ਸੀ, ਉਹਨਾਂ ਨੂੰ ਗੋਲੀਆਂ ਬੰਬਾਂ ਦੇ ਨਾਲ ਮਾਰ ਦਿੱਤਾ ਗਿਆ ਔਰ ਦੁਨੀਆ ਤਮਾਸ਼ਬੀਨ ਹੋ ਕੇ ਦੇਖ ਰਹੀ ਹੈ। ਹੁਣ ਇਜ਼ਰਾਈਲ ਨੇ ਜਿਸ ਤਰੀਕੇ ਦੇ ਨਾਲ ਈਰਾਨ ਦੇ ਨਾਲ ਜੰਗ ਛੇੜ ਦਿੱਤੀ ਹੈ, ਇਹ ਜੰਗ ਇਹ ਜੰਗ ਦੁਨੀਆ ਨੂੰ ਨਿਊਕਲੀਅਰ ਵਾਰ ਵਾਲੇ ਪਾਸੇ ਧੱਕ ਰਹੀ ਹੈ। ਬੇਸ਼ੱਕ ਅਜੇ ਇਹ ਇਹ ਜੰਗ ਰੋਕੀ ਜਾ ਸਕਦੀ ਹੈ ਔਰ ਕੇਵਲ ਇੱਕੋ ਇੱਕ ਮੁਲਕ ਹੈ ਜਿਹੜਾ ਰੋਕ ਸਕਦਾ, ਉਹ ਹੈਗਾ U S A, Mister Donald Trump. ਲੇਕਿਨ ਲੇਕਿਨ ਅਫਸੋਸ ਹੈ ਕਿ ਮਿਸਟਰ ਟਰੰਪ ਉਹ ਇਸ ਵੇਲੇ ਉਹਨੇ ਉਹਨੇ ਆਪਣਾ ਅਸਰ ਰਸੂਖ ਵਰਤ ਕੇ ਜੀ ਸੈਵਨ ਦੇ ਵਿੱਚ ਵੀ ਇਜ਼ਰਾਈਲ ਦੇ ਮਗਰ ਆਪਣੇ ਆਪ ਨੂੰ ਸਟੈਂਡ ਕੀਤਾ, ਇਜ਼ਰਾਈਲ ਦੀ ਸਪੋਰਟ ਕੀਤੀ ਹੈ ਔਰ ਉਹ ਕਹਿ ਰਹੇ ਨੇ ਕਿ ਇਜ਼ਰਾਈਲ ਨੂੰ ਆਪਣੀ ਡਿਫੈਂਸ ਦਾ ਹੱਕ ਹੈ। ਪੈਲੇਸਟਾਈਨਸ ਦੇ ਪੰਜਾਹ ਹਜ਼ਾਰ ਨਿਹੱਥੇ ਲੋਕਾਂ ਨੂੰ ਮਾਰਨ ਦਾ ਲਾਇਸੈਂਸ ਇਜ਼ਰਾਈਲ ਨੂੰ ਦਿੱਤਾ ਗਿਆ, ਇਹ ਕਾਹਦੀ ਡਿਫੈਂਸ ਹੈ? ਜਿਸ ਤਰੀਕੇ ਦੇ ਨਾਲ ਹੁਣ ਵੀ ਇਜ਼ਰਾਈਲ ਨੇ ਈਰਾਨ ਦੇ ਆਰਮੀ ਬਰਾਸ ਨੂੰ ਅੱਗੇ ਹੋ ਕੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਦੇ ਮਾਰਿਆ, ਇਹ ਕਿਸ ਤਰੀਕੇ ਦੀ ਡਿਫੈਂਸ ਹੈ? ਸੋ ਇਜ਼ਰਾਈਲ ਨੂੰ ਅਗਰ ਕੋਈ ਰੋਕ ਸਕਦਾ ਹੈ ਤੇ ਉਹ ਅਮਰੀਕਾ ਰੋਕ ਸਕਦਾ ਹੈ। ਔਰ ਸਾਡੀ ਇਹ ਰਿਕੁਐਸਟ ਹੈ ਕਿ ਦੁਨੀਆ ਤਬਾਹੀ ਵੱਲ ਜਾ ਰਹੀ ਹੈ, ਅਮਰੀਕਾ ਆਪਣਾ ਪੋਜ਼ਿਟਿਵ ਰੋਲ ਪਲੇ ਕਰੇ, ਇਸ ਲੜਾਈ ਨੂੰ ਰੋਕਿਆ ਜਾਵੇ, ਕਿਉਂਕਿ ਇਹ ਜਿਹੜੀ ਲੜਾਈ ਹੈ ਇਹ ਨਿਊਕਲੀਅਰ ਵਾਰ ਵਾਲੇ ਪਾਸੇ ਜਾ ਰਹੀ ਹੈ। ਇਸ ਖਿੱਤੇ ਦੇ ਵਿੱਚ ਪਿੱਛੇ ਜਿਹੀ ਪਾਕਿਸਤਾਨ ਇੰਡੀਆ ਦੀ ਕਨਫਲਿਕਟ ਹੋਈ ਹੈ, ਉਹਦੇ ਵਿੱਚ ਮਿਸਟਰ ਡੋਨਲਡ ਟਰੰਪ ਨੇ ਬਾਰ-ਬਾਰ ਇਹ ਗੱਲ ਕਹੀ ਹੈ ਕਿ ਇਸ ਖਿੱਤੇ ਦੇ ਵਿੱਚ ਲੜਾਈ ਮੈਂ ਰੋਕੀ ਹੈ। ਅੱਜ ਮਿਸਟਰ ਮੋਦੀ ਦੀ ਇੰਡੀਅਨ ਨਿਊਜ਼ਪੇਪਰ ਦੇ ਵਿੱਚ ਦੁਬਾਰਾ ਦੁਬਾਰਾ ਲਗਾਤਾਰ ਸਟੇਟਮੈਂਟਸ ਆ ਰਹੀ ਹੈ ਕਿ ਇਹ ਪਾਕਿਸਤਾਨ ਤੇ ਇੰਡੀਆ ਦੀ ਆਪਸੀ ਗੱਲਬਾਤ ਦੇ ਨੇ ਆਪਸੀ ਗੱਲਬਾਤ ਦੇ ਨਾਲ ਲੜਾਈ ਰੁਕੀ ਹੈ, ਬਟ ਨਾਲ ਹੀ ਮਿਸਟਰ ਟਰੰਪ ਨੇ ਫਿਰ ਦੁਹਰਾਇਆ ਕਿ ਨਹੀਂ, ਇਹ ਲੜਾਈ ਮੈਂ ਰੋਕੀ ਹੈ। ਹੁਣ ਜਾਂ ਤਾਂ ਮਿਸਟਰ ਟਰੰਪ ਝੂਠ ਬੋਲ ਰਹੇ ਨੇ ਜਾਂ ਮਿਸਟਰ ਮੋਦੀ ਝੂਠ ਬੋਲ ਰਹੇ ਨੇ, ਦੋਵਾਂ ਚੋਂ ਇੱਕ ਇੱਕ ਤਾਂ ਝੂਠ ਬੋਲ ਰਿਹਾ। ਸੋ ਅਗਰ ਅਮਰੀਕਾ ਦਾ ਵਰਲਡ ਪੁਲਿਸਮੈਨ ਦੇ ਤੌਰ ਤੇ ਰੋਲ ਦੇਖਿਆ ਜਾਵੇ ਤਾਂ ਲੱਗਦਾ ਕਿ ਮਿਸਟਰ ਟਰੰਪ ਸੱਚ ਬੋਲ ਰਹੇ ਨੇ ਔਰ ਮਿਸਟਰ ਮੋਦੀ ਝੂਠ ਬੋਲ ਰਹੇ ਨੇ। ਉਹ ਮੰਨ ਨਹੀਂ ਰਹੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਗੱਲ ਮੰਨਣ ਦੇ ਨਾਲ ਹਿੰਦੁਸਤਾਨ ਦੀ ਪਿਛਲੇ ਪੰਜਾਹ ਸੱਠ ਸਾਲਾਂ ਤੋਂ ਜਿਹੜੀ ਪਾਲਿਸੀ ਲਾਈਨ ਚੱਲੀ ਆ ਰਹੀ ਹੈ ਕਿ ਅਸੀਂ ਕਸ਼ਮੀਰ ਦੇ ਵਿੱਚ ਥਰਡ ਪਾਰਟੀ ਦੀ ਮੀਡੀਏਸ਼ਨ ਨਹੀਂ ਹੋਣ ਦਿਆਂਗੇ, ਉਹ ਲਾਈਨ ਟੁੱਟਦੀ ਹੈ। ਹਿੰਦੁਸਤਾਨ ਨੇ ਇੱਕ ਤਰੀਕੇ ਦੇ ਨਾਲ ਇਨਡਾਇਰੈਕਟਲੀ ਕਸ਼ਮੀਰ ਮੁੱਦੇ ਤੇ ਥਰਡ ਪਾਰਟੀ ਦੀ ਮੀਡੀਏਸ਼ਨ ਮੰਨ ਲਈ ਹੈ ਜਦੋਂ ਟਰੰਪ ਨੇ ਇਹਨਾਂ ਦੋਨਾਂ ਦੀ ਲੜਾਈ ਨੂੰ ਰੋਕਿਆ। ਸੋ ਮਿਸਟਰ ਟਰੰਪ ਇਹੀ ਇਹੀ ਰੋਲ ਵੈਸਟ ਏਸ਼ੀਆ ਦੇ ਵਿੱਚ ਵੀ ਪਲੇ ਕਰਨ, ਅੱਗੇ ਵੀ ਯਕੀਨੀ ਬਣਾਉਣ, ਕਿਉਂਕਿ ਇੱਥੇ ਅਜੇ ਵੀ ਜਿਹੜੀ ਪੋਜੀਸ਼ਨ ਇੰਡੀਆ ਤੇ ਪਾਕਿਸਤਾਨ ਦੀ ਵੋਲੇਟਾਈਲ ਹੈ। ਕਸ਼ਮੀਰ ਦਾ ਮੁੱਦਾ ਅੱਜ ਵੀ ਜਿਉਂ ਦਾ ਤਿਉਂ ਹੈ। ਪੰਜਾਬ ਦੇ ਵਿੱਚ, ਨਾਗਾਲੈਂਡ ਦੇ ਵਿੱਚ ਵੀ ਲੋਕਾਂ ਦੇ ਵਿੱਚ ਬੇਚੈਨੀ ਹੈ, ਅਨਰੈਸਟ ਹੈ, ਉਹ ਵੀ ਆਪਣੀ ਆਜ਼ਾਦੀ ਲਈ ਲੜ ਰਹੇ ਨੇ। ਬੇਸ਼ੱਕ ਉੱਥੇ ਉਸ ਤਰੀਕੇ ਦੇ ਨਾਲ ਉਸ ਤਰੀਕੇ ਦੇ ਨਾਲ ਕੋਈ ਐਸਾ ਐਸੀਆਂ ਘਟਨਾਵਾਂ ਨਹੀਂ ਵਾਪਰ ਰਹੀਆਂ ਜਿਹਦੇ ਨਾਲ ਕਿ ਦੋਨੇ ਮੁਲਕਾਂ ਦੇ ਵਿੱਚ ਲੜਾਈ ਹੋ ਸਕੇ, ਬਟ ਲੋਕਾਂ ਦੇ ਵਿੱਚ ਬੇਚੈਨੀ ਹੈ। ਲੋਕਾਂ ਨੂੰ ਉਸੇ ਤਰ੍ਹਾਂ ਐਨ ਐਸ ਏ ਤੇ ਯੂ ਏ ਪੀ ਤਹਿਤ ਕੁਚਲਿਆ, ਦਬਾਇਆ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਸੋ ਹਰ ਪਾਸੇ ਬੇਚੈਨੀ ਹੈ ਔਰ ਯੂ ਐਸ ਏ ਨੂੰ ਇੱਕ ਵਰਲਡ ਪੁਲਿਸਮੈਨ ਦਾ ਰੋਲ ਪਲੇ ਕਰਨਾ ਚਾਹੀਦਾ ਹੈ। ਇਹੀ ਸਾਡੀ ਮਿਸਟਰ ਟਰੰਪ ਨੂੰ ਗੁਜ਼ਾਰਿਸ਼ ਹੈ।
ਬਾਬਾ ਧੁੰਮਾ ਜੀ ਕਹਿੰਦੇ ਸੀ ਵੀ ਨਹੀਂ ਸੰਦੇਸ਼ ਦੇਣ ਦੇਣਾ। ਸਿੰਘ ਸਾਹਿਬ ਨੇ ਕਿਹਾ ਜੀ ਅਰਦਾਸ ਦੇ ਵਿੱਚ ਮੈਂ ਸੰਦੇਸ਼ ਦਿੱਤਾ, ਅਰਦਾਸ ਦੇ ਵਿੱਚ ਤੇ ਬੇਨਤੀ ਜੋ ਜਿਹੜੀ ਕੀਤੀ ਜਾ ਸਕਦੀ ਕਿ ਉਹ ਜਾਇਜ਼ ਸੀ?
ਉਹਨਾਂ ਨੇ ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਨੇ ਆਪਣੀ ਗੱਲ, ਆਪਣੇ ਮਨ ਦੀ ਗੱਲ ਕਹਿ ਦਿੱਤੀ ਹੈ।
ਨਹੀਂ ਨਹੀਂ, ਉਹ ਨਹੀਂ, ਆਪਣੇ ਅੰਦਰ ਦੀ ਗੱਲ ਕਹੀ ਆ।
ਸੰਦੇਸ਼ ਤਾਂ ਕੌਮ ਨੂੰ ਦੇਈਦਾ, ਅਰਦਾਸ ਤੇ ਗੁਰੂ ਅੱਗੇ ਕਰੀਦੀ ਹੈ।
ਗੁਰੂ ਨੂੰ ਗੁਰੂ ਨੂੰ ਕਾਹਦਾ ਸੰਦੇਸ਼?
ਗੁਰੂ ਨੂੰ ਸੰਦੇਸ਼ ਨਹੀਂ ਹੁੰਦਾ, ਗੁਰੂ ਅੱਗੇ ਤੇ ਆਪਣੀ ਜਿਹੜੀ ਤੁਹਾਡੀ ਆਪਣੀ ਅਰਦਾਸ ਹੁੰਦੀ ਹੈ, ਤੁਹਾਡੇ ਆਪਣੇ ਮਨ ਦੀ ਜਿਹੜੀ ਹੁੰਦੀ ਹੈ ਵੇਦਨਾ, ਉਹ ਤੁਸੀਂ ਪ੍ਰਗਟ ਕਰਦੇ ਹੋ।
ਅਰਦਾਸ ਹੁੰਦੀ
ਸੋ ਉਹਨਾਂ ਨੇ ਆਪਣੇ ਗੱਲ ਜੋ ਉਹਨਾਂ ਨੇ ਸੰਦੇਸ਼ ਵਿੱਚ ਕਹਿਣੀ ਸੀ, ਉਹ ਗੱਲ ਉਹਨਾਂ ਨੇ ਗੁਰੂ ਅੱਗੇ ਰੱਖ ਦਿੱਤੀ ਹੈ, ਬਟ ਉਹਨੂੰ ਆਪਾਂ ਸੰਦੇਸ਼ ਨਹੀਂ ਕਹਿ ਸਕਦੇ।
ਪਰ ਜਿਹੜਾ ਵਸੀਅਤ ਦਾ ਸੰਦੇਸ਼ ਨਹੀਂ ਦਿੱਤਾ ਗਿਆ, ਇਹ ਮਰਿਆਦਾ ਭੰਗ ਨਹੀਂ
ਬਟ ਹਾਂ, ਸੰਦੇਸ਼ ਨਹੀਂ ਦਿੱਤਾ ਗਿਆ,
ਨਹੀਂ ਆ।
ਹੈਗੀ?
ਸੰਦੇਸ਼ ਨਹੀਂ ਦਿੱਤਾ ਗਿਆ, ਇਹ ਗੱਲ ਕਲੀਅਰ ਹੈ। ਦੇਖੋ, ਮੇਰੇ ਸਾਥੀ ਨੇ ਵੀ ਪਹਿਲਾਂ ਗੱਲ ਦੱਸੀ ਹੈ, ਗੱਲ ਬੜੀ ਸਪਸ਼ਟ ਹੈ। ਛੇ ਜੂਨ ਤੋਂ ਪਹਿਲਾਂ ਬਾਬਾ ਹਰਨਾਮ ਸਿੰਘ ਨੇ ਬੜਕ ਮਾਰੀ ਸੀ। ਉਹਨਾਂ ਨੇ ਸਪਸ਼ਟ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਨੂੰ ਸੰਦੇਸ਼ ਜਾਰੀ ਕਰਨ ਨਹੀਂ ਦਿਆਂਗੇ। ਮਤਲਬ ਹੈ ਚੱਲ ਰਹੇ ਪ੍ਰੋਗਰਾਮ ਦੇ ਵਿੱਚ ਖਲਲ ਪਾਇਆ ਜਾਏਗਾ, ਰੋਕਿਆ ਜਾਏਗਾ, ਫਿਜ਼ੀਕਲੀ ਰੋਕਿਆ ਜਾਏਗਾ। ਔਰ ਉਹ ਜਿਸ ਤਰੀਕੇ ਦੇ ਨਾਲ ਬਾਬਾ ਹਰਨਾਮ ਸਿੰਘ ਉੱਥੇ ਪਹੁੰਚੇ ਆਪਣੇ ਸੰਗੀ ਸਾਥੀਆਂ ਦੇ ਨਾਲ, ਉਹ ਗੱਲ ਲੱਗਦੀ ਵੀ ਸੀ ਕਿ ਉੱਥੇ ਅਗਰ ਗਿਆਨੀ ਕੁਲਦੀਪ ਸਿੰਘ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਦੇ ਤੇ ਉੱਥੇ ਇੱਕ ਬਹੁਤ ਵੱਡਾ ਵਿਵਾਦ ਵੀ ਪੈਦਾ ਹੋ ਸਕਦਾ ਸੀ, ਆਪਸ ਵਿੱਚ ਬਹੁਤ ਕੁਝ ਵਿਗੜ ਸਕਦਾ ਸੀ। ਬਟ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹਦੇ ਪਿੱਛੇ ਬੈਠਾ ਅਕਾਲੀ ਦਲ ਤੇ ਖਾਸ ਤੌਰ ਤੇ ਉਹਨਾਂ ਦਾ ਸੁਪਰੀਮੋ sukhbir badal, ਇਹ ਉਦੋਂ ਹੀ ਕਿਉਂ ਜਾਗਦੇ ਆ ਜਦੋਂ ਕੋਈ ਬੜਕ ਮਾਰਦਾ, ਜਦੋਂ ਕੋਈ ਇਹ ਗੱਲ ਕਹਿੰਦਾ ਕਿ ਫਿਰ ਅਸੀਂ ਤੁਹਾਨੂੰ ਕੰਮ ਨਹੀਂ ਕਰਨ ਦਿਆਂਗੇ, ਉਦੋਂ ਹੀ ਕਿਉਂ ਜਾਗਦੇ ਆ? ਹੁਣ ਛੇ ਜੂਨ ਨੂੰ ਬੀਤਿਆਂ ਵੀ ਤੇ ਦੋ ਹਫ਼ਤੇ ਹੋ ਗਏ ਨੇ, ਕੀ ਕਦਮ ਚੁੱਕੇ? ਇੱਕ ਕਦਮ ਚੁੱਕਿਆ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਕਿ ਬਾਬਾ ਹਰਨਾਮ ਸਿੰਘ ਉਹਨਾਂ ਨੂੰ ਜਾ ਕੇ ਇਸ ਗੱਲ ਲਈ ਮਨਾ ਲਿਆ ਕਿ ਤੁਸੀਂ ਸੁਖਬੀਰ ਬਾਦਲ ਦੇ ਦਰਾਂ ਮੂਹਰੇ ਧਰਨਾ ਨਾ ਲਾਓ।
ਧਰਨਾ ਨਾ ਦਿਓ।
ਬਸ ਇੰਨਾ ਕੁ ਕੰਮ ਕਰ ਲਿਆ ਕਿ ਉਹਨਾਂ ਦਾ ਧਰਨਾ ਰੁਕਵਾ ਲਿਆ। ਇਸ ਤੋਂ ਇਲਾਵਾ ਤੇ ਕੁਝ ਨਹੀਂ ਹੋਇਆ ਨਾ। ਜਦੋਂ ਤੁਹਾਨੂੰ ਪਤਾ ਕਿ ਇੱਕ ਅਹਿਮ ਮੁੱਦਾ ਹੈ, ਛੇ ਜੂਨ ਨੂੰ ਜਿਸ ਤਰੀਕੇ ਦੇ ਨਾਲ ਸਾਰਿਆਂ ਦੇ ਸਾਹ ਸੁੱਤੇ ਸੀ, ਉਸ ਤਰੀਕੇ ਦੇ ਨਾਲ ਤਾਂ ਇਹ ਮਸਲਾ ਫੌਰੀ ਹੱਲ ਹੋਣਾ ਚਾਹੀਦਾ ਸੀ। ਔਰ ਇਹ ਕਿਹਾ ਗਿਆ ਕਿ ਅਸੀਂ ਜਲਦੀ ਕਮੇਟੀ ਬਣਾ ਕੇ ਇਸ ਦਾ ਫੌਰੀ ਹੱਲ ਵੀ ਕਰਾਂਗੇ, ਬਟ ਫਿਰ ਇੱਕ ਖਾਮੋਸ਼ੀ ਆ ਔਰ ਸਾਰਾ ਜ਼ੋਰ ਬਾਬਾ ਹਰਨਾਮ ਸਿੰਘ ਦੀਆਂ ਚਿੰਤਾਵਾਂ ਨੂੰ ਸੰਤੁਸ਼ਟ ਕਰਨ ਤੇ ਲੱਗਾ ਹੋਇਆ। ਬਾਕੀ ਪੰਥ ਤਾਂ ਸ਼੍ਰੋਮਣੀ ਕਮੇਟੀ ਨੂੰ, ਅਕਾਲੀ ਦਲ ਨੂੰ ਭੁੱਲਿਆ ਹੋਇਆ। ਇਹ ਪੰਥਕ ਮਸਲਾ ਹੈ।
ਇਹ ਪਹਿਲੀ ਵਾਰੀ।